ਉਹ ਤੇਰੀ, ਉਹ ਤੇਰੀ!
ਲਓ ਜੀ, ਅਮਰੂਦ ਖਾ ਲਓ।
ਅਮਰੂਦ ਲੈ ਆਂਦੇ ਅੱਜ, ਚੱਲ ਵਧੀਆ ਹੋ ਗਿਆ।
ਦੇਖੋ ਵਧੀਆ।
ਹੂੰ, ਅਮਰੂਦ ਤਾਂ ਮਿੱਠੇ ਆ ਯਾਰ।
ਅੱਛਾ, ਤੁਸੀਂ ਮੇਰੀ ਗੱਲ ਸੁਣੋ, ਤੇ ਕੰਮ ਤੋਂ ਆ ਕੇ ਤੁਸੀਂ ਟੀਵੀ ਦੇਖਦੇ ਰਹਿੰਦੇ ਆ, ਇੱਦਾਂ ਥੋੜ੍ਹਾ ਸਰਨਾ ਆ।
ਯਾਰ ਹੁਣ ਕੀ ਕਰੀਏ, ਜਿਹੜਾ ਕੰਮ ਆ ਉਹ ਖਤਮ ਕਰਕੇ ਆ ਜੀ ਤਾਂ ਘਰ।
ਕੁਛ ਕਰੋ, ਅੱਗੇ ਬਾਰੇ ਵੀ ਸੋਚੋ, ਨਿਆਣੇ ਵੱਡੇ ਹੋਈ ਜਾਂਦੇ ਆ, ਮਹਿੰਗਾਈ ਕਿੰਨੀ ਆ ਅੱਜ ਕੱਲ੍ਹ, ਇੱਥੇ ਰਹਿ ਕੇ ਸਰਦਾ ਨਹੀਂ। ਤੁਸੀਂ ਵੀ ਕੋਈ ਬਾਹਰਲਾ ਕੰਮ ਬਣਾ ਲਓ।
ਕੀ ਕਰੀਏ ਵੀ ਦੱਸ?
ਤੁਸੀਂ ਵੀ ਬਾਹਰਲਾ ਕੰਮ ਬਣਾਓ, ਕਿਸੇ ਨੂੰ ਪੁੱਛ ਲਓ, ਪਾਸਪੋਰਟ ਲਾ ਲਓ ਆਪਣਾ। ਅੱਛਾ, ਆਪਣੇ ਗੁਆਂਢੀ ਵੀ ਇੰਨੇ ਗਏ ਆ ਬਾਹਰ, ਸਾਰੇ ਬਾਹਰ ਜਾਈ ਜਾਂਦੇ ਆ, ਤੁਸੀਂ ਇੱਥੇ ਹੀ ਆ। ਤੁਸੀਂ ਵੀ ਆਪਣੇ ਬਾਰੇ ਸੋਚੋ ਕੁਛ, ਕੁਛ ਨਿਆਣਿਆਂ ਬਾਰੇ।
ਬਾਹਰ ਵੀ ਕਰਮਾਂ ਨਾਲ ਹੀ ਆ, ਨਾਲੇ ਉਹਨਾਂ ਕੋਲ ਤਾਂ ਪੈਸੇ ਆ।
ਚੱਲ ਪੈਸਿਆਂ ਤਾਂ ਇੰਤਜ਼ਾਮ ਹੋ ਜਾਂਦਾ, ਬੰਦਾ ਫੜ ਲੈਂਦਾ ਕਿਤੇ, ਕੋਸ਼ਿਸ਼ ਤਾਂ ਕਰੋ। ਦੇਖੋ ਤੁਸੀਂ ਲੋਕੀ ਕਿੱਦਾਂ ਅੱਗੇ ਵੱਧ ਗਏ ਆ, ਬਾਹਰ ਜਾਈ ਜਾਂਦੇ ਆ, ਅਸੀਂ ਉੱਥੇ ਦੇ ਉੱਥੇ ਹੀ ਆ। ਤੁਸੀਂ ਵੀ ਕੁਛ ਕਰੋ ਹੁਣ, ਦਿਹਾੜੀਆਂ ਜੋਗੇ ਰਹਿਣਾ।
ਚਲੋ ਦੇਖ ਲੈਂਦੇ ਹਾਂ। ਉਹ ਸੋਚਦਾ ਤਾਂ ਮੈਂ ਵੀ ਕਈ ਵਾਰੀ ਆ, ਪਰ ਹੁਣ ਕਿਸੇ ਪਾਸੇ ਹੱਥ ਨਹੀਂ ਪੈਂਦਾ, ਕੀ ਕਰੀਏ ਕੀ ਨਾ ਕਰੀਏ।
ਦੇਖੋ ਤੁਸੀਂ, ਆਪਣੇ ਗੁਆਂਢੀ ਵੀ ਚਲੇ ਗਏ ਬਾਹਰ ਤੇ ਹੋਰ ਕਈ ਮੁੰਡੇ ਚਲੇ ਗਏ ਮੁਹੱਲੇ ਚੋਂ ਬਾਹਰ। ਤੁਸੀਂ ਵੀ ਸੋਚੋ, ਆਪਾਂ ਇੱਥੇ ਦੇ ਉੱਥੇ ਹੀ ਆ, ਸਾਰੇ ਲੋਕੀ ਅੱਗੇ ਵਧੀ ਜਾਂਦੇ ਆ, ਆਪਾਂ ਪਿੱਛੇ ਜਾਂਦੇ ਆ। ਕੋਈ ਬੱਚਿਆਂ ਦਾ ਵੀ ਦੇਖੋ ਗਾਹਾਂ ਦਾ, ਉਹਨਾਂ ਦਾ ਭਵਿੱਖ ਦੇਖੋ।
ਉਹ ਕੰਮਕਾਰ ਤਾਂ ਆਪਾਂ ਇੱਥੇ ਕਰਦੇ ਹਾਂ, ਪਰ ਫਿਰ ਵੀ ਸਰਦਾ ਨਹੀਂ, ਕੀ ਕਰੀਏ ਹੁਣ, ਰੋਟੀ ਪਾਣੀ ਮਸਾਂ ਚੱਲਦਾ। ਅਤੇ ਮੈਂ ਵੀ ਸੋਚਦਾ ਵੀ ਚਲੋ ਜਿੱਦਾਂ ਬਾਕੀ ਆਪਣੇ ਮੁਹੱਲੇ ਦੇ ਮੁੰਡੇ ਚੱਲ ਗਏ ਆ, ਕਿਸੇ ਨਾ ਕਿਸੇ ਪਾਸੇ ਆਪਾਂ ਵੀ ਨਿਕਲੀਏ, ਮੈਂ ਵੀ ਨਿਕਲਾਂ ਕਿਸੇ ਪਾਸੇ। ਅਤੇ ਚਲੋ ਦੇਖਦੇ ਹਾਂ।
ਘਰ ਬੈਠਿਆਂ ਤਾਂ ਹੋਣਾ ਨਹੀਂ, ਜਾਓਗੇ ਬਾਹਰ ਫੇਰ ਹੀ ਆ।
ਚਲੋ ਕੋਈ ਨਹੀਂ, ਕੋਸ਼ਿਸ਼ ਕਰ ਲੈਂਦੇ ਹਾਂ।
ਪੁੱਛੋ ਕਿਸੇ ਨੂੰ, ਕਿਸੇ ਨੇ ਕੋਈ ਏਜੰਟ ਦੇਖ ਲਓ।
ਕੋਈ ਨਹੀਂ, ਕੋਸ਼ਿਸ਼ ਕਰ ਲੈਂਦੇ ਹਾਂ, ਜੇ ਰੱਬ ਨੇ ਚਾਹਿਆ ਤਾਂ ਜ਼ਰੂਰ ਆਪਾਂ ਬਾਹਰ ਦਾ ਸਾਡਾ ਵੀ ਕਿਤੇ ਰੱਬ ਬਣਾਊਗਾ, ਠੀਕ ਨੇ। ਤੇ ਪਹਿਲਾਂ ਤਾਂ ਪਾਸਪੋਰਟ ਬਣਾਈਏ, ਮੈਂ ਤਾਂ ਪਾਸਪੋਰਟ ਵੀ ਨਹੀਂ ਬਣਾਇਆ।
ਬਣਾ ਲਓ ਫਿਰ।
ਕਦੀ ਸੋਚਿਆ ਹੀ ਨਹੀਂ ਵੀ ਬਾਹਰ ਜਾਣਾ ਜਾਂ ਨਹੀਂ ਜਾਣਾ ਜਾਂ ਜਾਵਾਂਗੇ। ਇੱਦਾਂ ਕਰਦੇ ਹਾਂ ਆਪਾਂ, ਪਹਿਲਾਂ ਪਾਸਪੋਰਟ ਅਪਲਾਈ ਕਰੀਏ।
ਕਰਿਓ ਫਿਰ ਕੱਲ੍ਹ ਨੂੰ ਤਿਆਰੀ ਕਰਕੇ ਸਾਰੇ।
ਹਾਂ। ਸੁਣਿਆ ਕਹਿੰਦੇ 2-2.5 ਮਹੀਨੇ ਦੇ ਵਿੱਚ ਨਵਾਂ ਪਾਸਪੋਰਟ ਆ ਜਾਂਦਾ।
ਠੀਕ ਨੇ?
ਦੇਖ ਲਓ ਕਿੱਦਾਂ ਕਰਨਾ।
ਤੇ ਇੱਕ ਦੋ ਦਿਨ ਦੇ ਵਿੱਚ ਮੈਂ ਫੋਟੋਆਂ ਫੋਟੋਆਂ ਕਰਾ ਕੇ ਪੁੱਛ ਕੇ ਮੁੰਡਿਆਂ ਨੂੰ ਵੀ ਕਿੱਦਾਂ ਅਪਲਾਈ ਕਰਦੇ ਆ, ਤੇ ਪਾਸਪੋਰਟ ਅਪਲਾਈ ਕਰ ਦਈਏ ਆਪਾਂ, ਠੀਕ ਨੀ? ਜੇ ਪਾਸਪੋਰਟ ਹੋਊਗਾ ਤਾਂ ਫੇਰ ਹੀ ਲਾਵਾਂਗੇ।
ਫੇਰ ਜਾਊਂਗੀ।
ਆਹੋ। ਅੱਛਾ, ਮੇਰੀ ਗੱਲ ਸੁਣ, ਪਾਸਪੋਰਟ ਚਲੋ ਆ ਗਿਆ ਆਪਣਾ, ਮੰਨ ਲਓ, ਤੇ ਆਪਾਂ ਲਾਉਣਾ ਕਿਹੜੀ ਕੰਟਰੀ ਦਾ, ਕਿਹੜੇ ਦੇਸ਼ ਜਾਣਾ ਆ?
ਦੁਬਈ ਨੂੰ ਲਾ ਲਿਓ, ਨਾਲੇ ਪੈਸੇ ਥੋੜੇ ਆ।
ਲੈ। ਦੁਬਈ ਨੂੰ ਮੇਰੇ ਤੋਂ ਨਹੀਂ ਕੰਮ ਕੁਮ ਹੋਣਾ ਦੁਬਈ ਦੇ ਵਿੱਚ।
ਕਿਉਂ?
ਇੰਨੀ ਗਰਮੀ 'ਚ ਨਾ, ਮੈਂ ਤਾਂ ਇੱਥੇ ਸਹੀ ਆ। ਦੁਬਈ ਸੁਣਿਆ ਹੁਣ ਕਹਿੰਦੇ ਇੰਨੇ ਪੈਸੇ ਪੂਸੇ ਨਹੀਂ ਬਣਦੇ ਹੈਗੇ। ਉਹ ਆਪਣੇ ਮੁਹੱਲੇ ਦੇ, ਉਹ ਪਰਲੇ ਮੁਹੱਲੇ ਦੇ ਗਏ ਆ ਮੁੰਡੇ ਦੋ, ਉਹ ਦੱਸਦੇ ਆ, ਕਹਿੰਦੇ ਕੁਛ ਨਹੀਂ ਇੱਥੇ ਹੈਗਾ।
ਫਿਰ ਕੈਨੇਡਾ ਦਾ ਲਾ ਲਿਓ।
ਕੈਨੇਡਾ ਦਾ ਪੁੱਛੋ ਬਈ, ਦੱਸੋ, ਕੈਨੇਡਾ ਦਾ ਆਪਣੇ ਕੋਲ ਕਿਹੜਾ ਜ਼ਮੀਨ ਵਾ ਜਿਹੜੀ ਆਪਾਂ ਗਹਿਣੇ ਦੇ ਦੇਣੀ ਆ ਜਾਂ ਵੇਚ ਦੇਣਾ? ਪਤਾ ਕਿੰਨੇ ਪੈਸੇ ਲੱਗਦੇ ਆ? 30 ਲੱਖ ਰੁਪਈਆ ਲੈਂਦੇ ਕੈਨੇਡਾ ਦਾ ਹੁਣ।
ਤੇ ਇੰਤਜ਼ਾਮ ਤਾਂ ਕਰਨਾ ਹੀ ਪੈਣਾ।
ਚਲੋ ਦੇਖਦੇ ਆ, ਯੂਰਪ ਦਾ ਦੇਖ ਲੈਂਦੇ ਆ, ਇਟਲੀ ਹੈਗਾ, ਫਿਰ ਫਰਾਂਸ, ਜਰਮਨ ਵਾ, ਇਹਨਾਂ 'ਚ ਦੇਖ ਲੈਂਦੇ ਲਾ ਕੇ।
ਜਾਣਾ ਤਾਂ ਕੈਨੇਡਾ ਜਾਓ, ਇੱਥੇ ਕੀ ਜਾਣਾ ਆ?
ਕੈਨੇਡਾ ਨੂੰ ਵੇਚਣਾ ਕੀ, ਆਪਣੇ ਕੋਲ ਹੈ ਕੀ ਆ? ਸਾਈਕਲ ਵਾ, ਉਹ ਤਾਂ 500 ਦਾ ਵੀ ਨਹੀਂ ਵਿਕਣਾ। ਕੱਲ੍ਹ ਜਦੋਂ ਮੈਂ ਕੰਮ ਤੋਂ ਆਉਂਦਾ ਸੀ ਨਾ, ਮੈਂ ਆਉਂਦਾ ਹੋਇਆ ਉੱਥੇ ਦੁਕਾਨ ਮੂਹਰੇ ਖੜਾ ਸੀ। ਉੱਥੇ ਆਪਣੇ ਉਹ ਚੁਬਾਰੇ ਵਾਲਿਆਂ ਦੇ ਨਹੀਂ ਮੁੰਡੇ ਹੈਗੇ, ਉਹ ਗੱਲਾਂ ਕਰਦੇ ਸੀ, ਕਹਿੰਦੇ ਇਟਲੀ ਵਿੱਚ ਰੌਲਾ ਪੈਂਦਾ ਵੀ ਪੇਪਰ ਖੁੱਲ੍ਹਣੇ ਆ, ਤੇ ਜਦ ਤੇ ਆਪਾਂ ਪਾਸਪੋਰਟ ਆਉਂਦਾ ਤੇ ਆਪਾਂ ਫਿਰ ਇਟਲੀ ਦੇ ਅਪਲਾਈ ਕਰਾ ਲਵਾਂ ਕਿਸੇ ਨੂੰ ਪੁੱਛ ਕੇ।
ਦੇਖ ਲਓ ਜਿੱਦਾਂ ਕਰਨੀ ਆ।
ਕੋਈ ਆਪਣਾ ਰਿਸ਼ਤੇਦਾਰ ਤਾਂ ਹੈ ਨਹੀਂ ਇਟਲੀ ਦੇ ਵਿੱਚ, ਹਨਾ? ਇੱਦਾਂ ਹੀ ਜਾਣ ਪਛਾਣ ਕੱਢਣੀ ਪੈਣੀ ਆ ਵੀ ਜੇ ਕੋਈ ਉੱਥੇ ਆਪਣਾ ਕੋਈ ਬੰਦਾ, ਕੋਈ ਵਾਕਫੀਅਤ ਮਿਲ ਜਾਵੇ ਤਾਂ ਆਪਾਂ ਕਹਾਂਗੇ ਸਾਡੇ ਪੇਪਰ ਵੀ ਅਪਲਾਈ ਕਰਾ ਦੇ, ਹਨਾ? ਪਰ ਉੱਥੇ ਦੇ ਪੈਸੇ ਵੀ ਬਹੁਤ ਲੈਂਦੇ ਆ, ਸੁਣਿਆ 12-12, 3-3 ਲੱਖ ਰੁਪਈਆ ਮੰਗਦੇ ਆ।
ਪੈਸੇ ਤਾਂ ਲੱਗਣੇ ਹੀ ਆ ਹੁਣ, ਫ੍ਰੀ ਤਾਂ ਤੁਹਾਨੂੰ ਕਿਸੇ ਨੇ ਲੈ ਜਾਣਾ ਨਹੀਂ।
ਪਰ ਇੰਨਾ ਅਰੇਂਜਮੈਂਟ ਕਰਨਾ ਬਹੁਤ ਔਖਾ ਹੈ ਨਾ, ਆਪਾਂ ਕਿੱਥੋਂ ਕਰ ਲੈਣਾ?
ਕੋਈ ਨਾ, ਹੋ ਜਾਂਦਾ ਹੁੰਦਾ, ਜਦੋਂ ਟਾਈਮ ਹੋਵੇ ਸਭ ਕੁਝ ਹੋ ਜਾਂਦਾ।
ਆਪਾਂ ਤਾਂ ਲੱਖ ਰੁਪਈਏ ਤੱਕ ਮਸੀਂ ਖਰਚਣ ਜੋਗੇ ਹਾਂ।
ਲੱਖ 'ਚ ਤਾਂ ਵੀ ਦੁਬਈ ਜਾ ਹੋਣਾ ਆ।
ਦੁਬਈ 'ਚ ਮੇਰਾ ਨਹੀਂ ਮਨ ਕਰਦਾ ਜਾਣ ਨੂੰ। ਇੱਕ ਤਾਂ ਧੁੱਪ ਬਹੁਤ ਵਾ, ਦੂਸਰਾ ਪੈਸੇ ਕੁਛ ਨਹੀਂ ਬਣਦੇ। 8-10 ਹਜ਼ਾਰ ਰੁਪਈਆ ਕਹਿੰਦੇ ਬਣਦਾ, ਓਨਾ ਤਾਂ ਮੈਂ ਇੱਥੇ ਹੀ ਕਮਾ ਲੈਂਦਾ। ਪਰ ਜੇ ਇੱਥੇ ਵੀ ਹੁਣ ਰਹਿ ਕੇ ਸਰਦਾ ਨਹੀਂ, ਰੋਟੀ ਪਾਣੀ ਮਸਾਂ ਚੱਲਦਾ। ਕੱਲ੍ਹ ਨੂੰ ਸੌ ਕੋਈ ਵਿਆਹ ਸ਼ਾਦੀ ਆਉਂਦਾ ਆ, ਕੋਈ ਹੋਰ ਕੋਈ ਬੰਦਾ ਬਿਮਾਰ ਠਮਾਰ ਹੋ ਜਾਂਦਾ, ਪੈਸੇ ਪਿੱਲੋਂ ਆਪਾਂ ਹੋਰ ਦੂਸਰਿਆਂ ਤੋਂ ਮੰਗਦੇ ਹਾਂ। ਕਦੀ ਰਿਸ਼ਤੇਦਾਰ ਨੂੰ ਫੋਨ ਕਰ, ਕਦੀ ਬਾਹਰ ਨੂੰ ਫੋਨ ਕਰ।
ਨਾਲ ਨਿਆਣੇ ਵੱਡੇ ਹੋਈ ਜਾਂਦੇ ਹੁਣ।
ਹੋਰ।
ਗਾਂਹ ਗਾਂਹ ਮਹਿੰਗਾਈ ਕਿੰਨੀ ਆ, ਇੱਥੇ ਰਹਿ ਕੇ ਸਰਦਾ ਨਹੀਂ। ਜਿਹੜੀ ਕਮਾਉਂਦੇ ਆ ਉਹੀ ਤਾਂ ਖਾ ਲੈਂਦੇ ਆ ਆਪਾਂ।
ਇਹ ਤਾਂ ਸੋਚਣਾ ਹੀ ਪੈਣਾ, ਇਹ ਤਾਂ ਸੋਚਣਾ ਹੀ ਪੈਣਾ। ਨਾ ਕੋਈ ਨਹੀਂ, ਹੁਣ ਮੈਂ ਪੱਕਾ ਮਨ ਬਣਾ ਲਿਆ, ਪਾਸਪੋਰਟ ਕਰੋ ਅਪਲਾਈ ਤੇ ਬਾਅਦ ਵਿੱਚ ਲਾਉਂਦੇ ਆਪਾਂ ਇਟਲੀ ਨੂੰ ਪਾਸਪੋਰਟ, ਠੀਕ ਆ ਨਾ?
ਠੀਕ ਆ।
ਤੇ ਮੈਂ ਕਈ ਵਾਰੀ ਸੁਣਿਆ ਇੱਥੇ ਬੰਦਿਆਂ ਤੋਂ ਗੱਲਾਂ ਕਰਦੇ, ਉਹ ਕਹਿੰਦੇ ਅੱਜ ਕੱਲ੍ਹ ਐਡਾਂ ਵੀ ਬਹੁਤ ਆਉਂਦੀਆਂ, ਆਓ ਇਟਲੀ ਦਾ ਵੀਜ਼ਾ ਤੁਹਾਡਾ ਲਵਾਉਂਦੇ ਹਾਂ, ਤੁਹਾਡਾ ਫਰਾਂਸ ਦਾ ਲਵਾਉਂਦੇ ਹਾਂ, ਪੁਰਤਗਾਲ ਦਾ ਲਵਾਉਂਦੇ ਹਾਂ, ਠੀਕ ਨਹੀਂ? ਤੇ ਕਿਸੇ ਨਾ ਕਿਸੇ ਏਜੰਟ ਨੂੰ ਮਿਲਦਾ ਮੈਂ, ਕਿਸੇ ਮੁੰਡੇ ਨੂੰ ਨਾਲ ਲੈ ਕੇ।
ਜੇ ਜਾਣਾ ਆ, ਚੰਗੇ ਜਿਹੇ ਬੰਦੇ ਕੋਲ ਜਾਇਓ ਪਤਾ ਕਰਕੇ। ਅੱਜ ਕੱਲ੍ਹ ਚੋਰਾ ਠੱਗੀ ਵੀ ਬਹੁਤ ਚੱਲਦੀ ਆ।
ਇਹ ਤਾਂ ਹੈਗਾ। ਚਲੋ ਕੋਈ ਨਹੀਂ, ਬੰਦਾ ਵਧੀਆ ਲੱਭਾਂਗੇ ਆਪਾਂ। ਜਿਹੜੇ ਮੁੰਡੇ ਆਪਣੇ ਮੁਹੱਲੇ ਦੇ ਪਹਿਲਾਂ ਗਏ ਆ, ਉਹ ਕਿਸੇ ਨਾ ਕਿਸੇ ਏਜੰਟ ਰਾਹੀਂ ਗਏ ਆ, ਉਹਨਾਂ ਦੇ ਨਾਲ ਗੱਲ ਕਰਕੇ ਤਾਂ ਫਿਰ ਆਪਾਂ ਲਾਵਾਂਗੇ ਪਾਸਪੋਰਟ।
ਉਹ ਨਾ ਆਪਾਂ ਫਸੇ ਜਾਈਏ।
ਆਹੋ, ਇਹ ਤਾਂ ਗੱਲ ਹੈਗੀ, ਪੈਸਾ ਵੀ ਸਿਰ ਚੁੱਕਣਾ ਸਾਰਾ, ਆਪਣੇ ਕੋਲ ਕਿਹੜਾ ਵੀ ਪੈਸੇ ਆ, ਪੈਸੇ ਵੀ ਸਾਰੇ ਫੜਨੇ ਪੈਣੇ ਆਪਾਂ ਨੂੰ। ਤੇ ਰੱਬ ਕਰੇ ਸਾਡਾ ਕੰਮ ਬਣ ਜਾਵੇ ਤਾਂ ਵਧੀਆ, ਬੰਦਾ ਵੀ ਵਧੀਆ ਟੱਕਰੇ। ਚਲੋ ਕੋਸ਼ਿਸ਼ ਕਰਦੇ ਹਾਂ ਤੇ ਵਧੀਆ ਬੰਦਾ ਟੱਕਰੇ। ਮੇਨ ਗੱਲ ਤਾਂ ਇਹ ਵੀ ਹੁਣ ਪਾਸਪੋਰਟ ਆਪਾਂ ਕੱਲ੍ਹ ਨੂੰ ਪਰਸੋਂ ਨੂੰ ਅਪਲਾਈ ਕਰਕੇ ਆਈਏ ਤੇ ਫਿਰ ਲਾਉਂਦੇ ਹਾਂ ਹੁਣ ਪਾਸਪੋਰਟ ਪੱਕਾ ਮਨ ਬਣਾ ਲਿਆ, ਫਿਰ ਵੀ ਖੁਆਇਸ਼ ਪੂਰੀ ਕਰ ਦੇਣੀ ਆ। ਠੀਕ ਆ।
ਹਾਂ ਆ ਵੀ ਨਿਆਣੇ ਹੁਣ ਵੱਡੇ ਹੋ ਗਏ, ਫਿਰ ਗਾਂਹ ਗਾਂਹ ਜ਼ਿੰਮੇਵਾਰੀਆਂ ਵੱਧਦੀਆਂ ਆ, ਗਾਂਹ ਇਹਨਾਂ ਨੂੰ ਮੰਗਣਾ ਵਿਆਹੁਣਾ, ਇੱਥੇ ਰਹਿ ਕੇ ਤਾਂ ਕੁਛ ਹੋਣਾ ਨਹੀਂ।
ਇਹ ਤਾਂ ਤੇਰੀ ਗੱਲ ਸਿਆਣੀ ਆ, ਹੁਣ ਕੀ ਕਰੀਏ?
ਨਿਆਣੇ ਨੇ ਪੜ੍ਹਨਾ ਲਿਖਣਾ, ਹੋਰ ਨਿਆਣੇ ਦੇ ਕੋਲ ਸੌ ਜੇ ਪੈਸੇ ਹੋਣਗੇ ਤਾਂ ਪੜ੍ਹਾਉਂਗੇ ਆਪਾਂ।
ਇਹ ਤਾਂ ਗੱਲ ਤੇਰੀ ਸੌ ਆਨੇ ਖਰੀ ਆ। ਚਲੋ ਕੋਈ ਨਹੀਂ, ਆਪਾਂ ਟਰਾਈ ਕਰਦੇ ਆ।
ਮਾੜੀ ਮੋਟੀ ਤਾਂ ਤੰਗੀ ਕੱਟਣੀ ਪੈਂਦੀ ਆ।
ਰੱਬ ਸਾਡਾ ਵੀ ਭਲਾ ਕਰੂਗਾ, ਕੋਈ ਨੀ। ਠੀਕ ਨੀ?
ਚਲੋ ਫਿਰ ਤੁਸੀਂ ਕੱਲ੍ਹ ਨੂੰ ਜਾਇਓ ਤੇ ਪਾਸਪੋਰਟ ਕਰਿਓ ਅਪਲਾਈ ਤੇ ਫਿਰ ਦੇਖਦੇ ਆ।
ਚੱਲ ਠੀਕ ਆ, ਤੂੰ ਰੋਟੀ ਪਾਣੀ ਬਣਾ, ਠੀਕ ਨੀ? ਤੇ ਮੈਂ ਜਾਂਦਾ ਬਾਹਰ, ਮੁੰਡੇ ਨੂੰ ਪੁੱਛਦਾ ਵੀ ਜਿੱਦਾਂ ਪਾਸਪੋਰਟ ਕਿੱਦਾਂ ਅਪਲਾਈ ਕੀਤਾ ਹੈ ਤੁਸੀਂ, ਤੇ ਮੈਂ ਵੀ ਇਹਦੀ ਜਾਣਕਾਰੀ ਲੈ ਕੇ ਤਾਂ ਫਿਰ ਕੱਲ੍ਹ ਪਰਸੋਂ ਨੂੰ ਤੇ ਪਾਸਪੋਰਟ ਅਪਲਾਈ ਕਰਕੇ ਆਉਣਾ, ਤੇ ਫਿਰ ਆਪਾਂ ਕਰਾਂਗੇ ਏਜੰਟ ਦੇ ਨਾਲ ਗੱਲਬਾਤ, ਠੀਕ ਆ ਨਾ? ਇਹ ਵੀ ਤੇਰੀ ਮੈਂ ਖੁਆਇਸ਼ ਪੂਰੀ ਕਰ ਦੇਣੀ ਆ ਬਾਹਰ ਜਾਣ ਦੀ, ਠੀਕ ਆ?
ਕਰੂੰਗੇ ਤਾਂ ਦੇਖੂਗੇ।
ਨਾ ਨਾ, ਕੋਈ ਨਹੀਂ, ਜਦ ਹੁਣ ਤੁਰੇ ਪਏ ਤਾਂ ਫਿਰ ਰਾਹ ਆਪੇ ਬਣ ਜਾਣਾ, ਆਪੇ ਮਾਲਕ ਬਣਾਊਗਾ ਰਾਹ ਕੋਈ ਨਾ ਕੋਈ, ਹੀਲੇ ਨਾ ਵਸੀਲਾ ਆਪੇ ਰੱਬ ਬਣਾਊਗਾ।
ਅੱਛਾ ਜੀ, ਤੁਸੀਂ ਬਾਹਰ ਚੱਲੇ ਆ ਤਾਂ ਦੁਕਾਨ ਤੋਂ ਲਸਣ, ਧਨੀਆ, ਪਿਆਜ਼ ਲੈ ਆਇਓ, ਮੈਂ ਤੜਕਾ ਲਾ ਲੂੰਗੀ ਦਾਲ ਨੂੰ।
ਠੀਕ ਆ, ਮੈਂ ਲੈ ਆਉਣਾ।
ਪਰ ਛੇਤੀ ਮੁੜ ਆਇਓ, ਉੱਥੇ ਨਾ ਗੱਲਾਂ 'ਚ ਲੱਗ ਜਿਓ।
ਕੋਈ ਨਹੀਂ, ਉਹ ਮੁੰਡਿਆਂ 'ਚ ਬਹਿਣਾ ਪੈਂਦਾ ਕਈ ਵਾਰੀ, ਇਹ ਗੱਲਬਾਤ ਕਰਨੀ ਆ। ਤੇ ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗਾ, ਆ ਜਾਊਂਗਾ ਮੁੜ ਕੇ ਛੇਤੀ।
ਛੇਤੀ ਆ ਜਿਓ ਫਿਰ।
ਅੱਛਾ, ਕੀ ਲਿਆਉਣਾ? ਲਸਣ?
ਧਨੀਆ ਤੇ ਪਿਆਜ਼।
ਪਿਆਜ਼।
ਲੈ ਆਇਓ।
ਠੀਕ ਆ, ਮੈਂ ਲੈ ਆਉਣਾ, ਕੋਈ ਨਹੀਂ। ਉਹ ਮੱਲੇ ਵਾਲੀ ਹੱਟੀ 'ਚੋਂ ਫੜ ਲਿਆਉਣਾ ਮੈਂ। ਤੇ ਮੈਂ ਆਇਆ, ਤੂੰ ਕਰ ਤੜਕੇ ਦੀ ਤਿਆਰੀ, ਠੀਕ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਦੋਸਤੋ, ਹੁਣ ਮੈਂ ਚੱਲਿਆ ਬਾਹਰ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਦੱਬ ਕੇ। ਸੋ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਭੈਣ ਭਰਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਅਗਲੇ ਨਿਊ ਵਲੌਗ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਾਰਿਆਂ ਨੂੰ ਬਾਏ।